ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point 'ਤੇ। ਪੰਜਾਬ ਦੇ ਸੱਭਿਆਚਾਰ ਦੇ ਸੰਬੰਧ ਦੇ ਵਿੱਚ ਇਹ ਆਪਣੀ ਪੰਜਵੀਂ ਵੀਡੀਓ ਹੈ। ਇਸ ਤੋਂ ਪਹਿਲਾਂ ਚਾਰ ਵੀਡੀਓਜ਼ ਆਪਾਂ ਨੇ ਆਪਣੇ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਹੋਈਆਂ ਹਨ, ਜਿਨ੍ਹਾਂ ਨੂੰ ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਪਲੇਲਿਸਟ ਦੇ ਵਿੱਚ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਅਤੇ ਇਹ ਪੰਜਵੀਂ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਪੰਜਾਬ ਦੇ ਲੋਕ ਨਾਚ ਦੇ ਬਾਰੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਆਪਣੀ ਅੱਜ ਦੀ ਇਸ ਵੀਡੀਓ ਦਾ ਪਹਿਲਾ ਪ੍ਰਸ਼ਨ ਹੈ ਆਪਣੇ ਕੋਲੇ, ਗਿੱਧਾ ਪਾਉਣ ਦੇ ਮੌਕੇ ਕਿਹੜੇ-ਕਿਹੜੇ ਹਨ? ਗਿੱਧਾ ਪਾਉਣ ਦੇ ਮੌਕੇ ਕਿਹੜੇ-ਕਿਹੜੇ ਹਨ? ਤ੍ਰਿੰਜਣਾ ਦੇ ਵੇਲੇ, ਮੇਲਿਆਂ ਦੇ ਵਿੱਚ, ਤੀਆਂ, ਬੱਚਿਆਂ ਦਾ ਜਨਮ, ਵਿਆਹ, ਸ਼ਾਦੀ, ਮੰਗਣੀ, ਖੁਸ਼ੀ ਦੇ ਮੌਕੇ ਜਿਹੜੇ ਹੁੰਦੇ ਹਨ, ਉਹਨਾਂ ਦੇ ਉੱਤੇ ਗਿੱਧੇ ਪਾਉਣ ਦੀ ਰਵਾਇਤ ਰਹੀ ਹੈ। ਕੀ ਗਿੱਧੇ ਵਿੱਚ ਖਾਸ ਸਟੇਜ ਦੀ ਲੋੜ ਹੁੰਦੀ ਹੈ? ਨਹੀਂ, ਇਸ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਖਾਸ ਸਟੇਜ ਦੀ ਲੋੜ ਨਹੀਂ ਹੁੰਦੀ। ਗਿੱਧੇ ਦਾ ਪਿੜ ਸਟੇਜ ਕਿਸ ਤਰ੍ਹਾਂ ਦੀ ਹੁੰਦੀ ਹੈ? ਗਿੱਧੇ ਦਾ ਪਿੜ ਸਟੇਜ ਕਿਸ ਤਰ੍ਹਾਂ ਦਾ ਹੁੰਦਾ ਹੈ? ਤਾਂ ਇਹ ਕੋਈ ਵੀ ਹੋ ਸਕਦਾ ਹੈ, ਸਧਾਰਨ ਵਿਹੜਾ ਹੋ ਸਕਦਾ ਹੈ, ਖਾਲੀ ਛੱਤ, ਖਾਲੀ ਕਮਰਾ, ਮੈਦਾਨ। ਠੀਕ ਹੈ ਜੀ, ਇਸ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਖਾਸ ਸਟੇਜ ਲਾਉਣ ਦੀ ਲੋੜ ਨਹੀਂ ਹੁੰਦੀ। ਅੱਗੇ ਦੇਖੋ, ਗਿੱਧੇ ਵਿੱਚ ਪਾਈਆਂ ਜਾਣ ਵਾਲੀਆਂ ਬੋਲੀਆਂ ਕਿੰਨੀ ਪ੍ਰਕਾਰ ਦੀਆਂ ਹੁੰਦੀਆਂ ਹਨ? ਤਾਂ ਇਹ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ। ਠੀਕ ਹੈ, ਲੋਕ ਬੋਲੀਆਂ ਕਿਹੜੀ ਕਿਸਮ ਪ੍ਰਕਾਰ ਦੀਆਂ ਹੁੰਦੀਆਂ ਹਨ? ਲੋਕ ਬੋਲੀਆਂ ਕਿਹੜੀ ਕਿਸਮ ਪ੍ਰਕਾਰ ਦੀਆਂ ਹੁੰਦੀਆਂ ਹਨ? ਤਾਂ ਇਹ ਹੁੰਦੀਆਂ ਹਨ ਲੰਬੀਆਂ ਬੋਲੀਆਂ ਅਤੇ ਨਿੱਕੀਆਂ ਬੋਲੀਆਂ। ਠੀਕ ਹੈ ਜੀ, ਗਿੱਧੇ ਦੇ ਵਿੱਚ ਬੋਲੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ, ਇੱਕ ਹੁੰਦੀਆਂ ਨੇ ਲੰਬੀਆਂ ਬੋਲੀਆਂ, ਇੱਕ ਹੁੰਦੀਆਂ ਹਨ ਨਿੱਕੀਆਂ ਬੋਲੀਆਂ। ਗਿੱਧੇ ਵਿੱਚ ਲੋਕ ਬੋਲੀਆਂ ਦੇ ਨਾਲ ਹੋਰ ਕਿਹੜੇ ਲੋਕ ਗੀਤ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਸ ਦੇ ਨਾਲ ਨਾਲ ਟੱਪੇ ਗਾਏ ਜਾਂਦੇ ਹਨ ਇਹਨਾਂ ਦੇ ਵਿੱਚ। ਠੀਕ ਹੈ, ਟੱਪੇ ਗਾਏ ਜਾਂਦੇ ਹਨ ਬੋਲੀਆਂ ਦੇ ਨਾਲ ਨਾਲ। ਗਿੱਧੇ ਵਿੱਚ ਕਿਹੜੇ ਸ਼ਬਦ ਹਨ ਜੋ ਚਾਅ, ਖੁਸ਼ੀ ਜਾਂ ਉਤਸ਼ਾਹ ਨੂੰ ਪ੍ਰਗਟ ਕਰਨ ਲਈ ਵਾਰ-ਵਾਰ ਦੁਹਰਾਏ ਜਾਂਦੇ ਹਨ? ਇਹਨਾਂ ਦੇ ਵਿੱਚ ਬੱਲੇ ਬੱਲੇ, ਸ਼ਾਬਾ ਸ਼ਾਬਾ, ਫੂ ਫੂ, ਇਹ ਜਿਹੜੇ ਸ਼ਬਦ ਆ ਜਾਂਦੇ ਹਨ, ਇਹ ਖੁਸ਼ੀ ਦੇ, ਉਤਸ਼ਾਹ ਦੇ ਪ੍ਰਗਟਾਵੇ ਲਈ ਵਰਤੇ ਜਾਂਦੇ ਹਨ। ਅੱਗੇ ਹੈ ਆਪਣੇ ਕੋਲੇ, ਕੀ ਗਿੱਧੇ ਦੀਆਂ ਮੁਦਰਾਵਾਂ ਸੀਮਿਤ ਹਨ ਜਾਂ ਇਹਨਾਂ ਦੀ ਗਿਣਤੀ ਨਿਰਧਾਰਤ ਹੈ? ਨਹੀਂ, ਇਹਨਾਂ ਦੀ ਕੋਈ ਗਿਣਤੀ ਨਹੀਂ ਹੈਗੀ। ਠੀਕ ਹੈ, ਇਹ ਗਿਣਤੀ ਨਿਰਧਾਰਤ ਨਹੀਂ ਹੈ, ਕੋਈ ਮੁਦਰਾ ਨਹੀਂ। ਅੱਗੇ ਪ੍ਰਸ਼ਨ ਹੈ ਆਪਣੇ ਕੋਲੇ, ਕੀ ਗਿੱਧੇ ਵਿੱਚ ਕੋਈ ਸਾਂਗ ਜਾਂ ਨਕਲ ਦੀ ਝਾਕੀ ਪੇਸ਼ ਕੀਤੀ ਜਾ ਸਕਦੀ ਹੈ? ਬਿਲਕੁਲ ਕੀਤੀ ਜਾ ਸਕਦੀ ਹੈ। ਤਾਂ ਇਹ ਨਕਲ ਜਾਂ ਸਾਂਗ ਇਸ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਹਾਂ।
ਅਗਲਾ ਪ੍ਰਸ਼ਨ ਹੈ, ਗਿੱਧੇ ਦੀਆਂ ਮੁਦਰਾਵਾਂ ਵਿੱਚ ਕਿਹੜੇ ਸਰੀਰਕ ਅੰਗਾਂ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ? ਇਸ ਦੇ ਵਿੱਚ ਪੈਰਾਂ ਦੀਆਂ ਥਾਪ, ਹੱਥਾਂ ਦੀ ਤਾੜੀ, ਬੁੱਲ੍ਹ, ਸਰੀਰਕ ਹੁਲਾਰੇ ਆਦਿ ਸਰੀਰਕ ਕਿਰਿਆਵਾਂ ਕੀਤੀਆਂ ਜਾਂਦੀਆਂ ਹਨ। ਕੀ ਗਿੱਧੇ ਵਿੱਚ ਕਿਸੇ ਸਾਜ਼ ਦੀ ਪਾਬੰਦੀ ਲਾਜ਼ਮੀ ਹੈ? ਨਹੀਂ, ਗਿੱਧੇ ਦੇ ਵਿੱਚ ਕਿਸੇ ਸਾਜ਼ ਦੀ ਪਾਬੰਦੀ ਲਾਜ਼ਮੀ ਨਹੀਂ ਹੈ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ, ਪੱਛਮੀ ਪੰਜਾਬ ਵਿੱਚ ਪ੍ਰਚਲਿਤ ਕਿਸੇ ਇੱਕ ਇਸਤਰੀ ਨਾਚ ਦਾ ਨਾਮ ਲਿਖੋ। ਪੱਛਮੀ ਪੰਜਾਬ ਦੇ ਵਿੱਚ ਪ੍ਰਚਲਿਤ ਕਿਸੇ ਇੱਕ ਇਸਤਰੀ ਨਾਚ ਦਾ ਨਾਮ ਹੈ ਸੰਮੀ। ਠੀਕ ਹੈ ਜੀ, ਤਾਂ ਇਹ ਸੰਮੀ ਨਾਚ ਹੈ। ਅੱਗੇ ਦੇਖੋ, ਸੰਜੋਗ ਵਿਯੋਗ ਨਾਲ ਸੰਬੰਧਿਤ ਕੋਈ ਇੱਕ ਇਸਤਰੀ ਨਾਚ ਦਾ ਨਾਮ ਲਿਖੋ। ਸੰਜੋਗ ਵਿਯੋਗ ਦੋਨਾਂ ਨਾਲ ਸੰਬੰਧਿਤ ਹੈ ਇਹ ਇਸਤਰੀ ਨਾਚ ਸੰਮੀ। ਅੱਗੇ ਹੈ ਅਗਲਾ ਪ੍ਰਸ਼ਨ ਆਪਣੇ ਕੋਲੇ, ਕੀ ਸੰਮੀ ਲੋਕ ਨਾਚ ਨੱਚਣ ਲਈ ਕਿਸੇ ਸਾਜ਼ ਦਾ ਹੋਣਾ ਲਾਜ਼ਮੀ ਹੈ? ਨਹੀਂ, ਸਾਜ਼ ਦਾ ਹੋਣਾ ਲਾਜ਼ਮੀ ਨਹੀਂ ਹੈ। ਨੈਕਸਟ ਹੈ ਆਪਣੇ ਕੋਲੇ ਅਗਲਾ ਪ੍ਰਸ਼ਨ, ਕੀ ਲੋਕ ਨਾਚਾਂ ਨੂੰ ਨੱਚਣ ਲਈ ਕਿਸੇ ਸਿਖਲਾਈ ਦੀ ਲੋੜ ਪੈਂਦੀ ਹੈ? ਬਿਲਕੁਲ ਨਹੀਂ, ਇਹ ਸਿਖਲਾਈ ਦੀ ਲੋੜ ਨਹੀਂ ਪੈਂਦੀ, ਇਹ ਖੁਸ਼ੀ ਦੇ ਵਿੱਚ ਬੱਚਾ ਆਪ ਹੀ ਨੱਚਣ ਲੱਗ ਜਾਂਦਾ ਹੈ। ਲੋਕ ਨਾਚ ਕਿਵੇਂ ਸਿੱਖੇ ਜਾਂਦੇ ਹਨ? ਇਹ ਪਰੰਪਰਾਗਤ ਰੂਪ ਨਾਲ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਰਹਿੰਦੇ ਹਨ। ਸੰਮੀ ਲੋਕ ਨਾਚ ਦੀ ਪ੍ਰਚਲਿਤ ਲੋਕ ਧੁਨ ਸਤਰ ਕਿਹੜੀ ਹੈ? ਤਾਂ ਹੈ ਸੰਮੀ ਮੇਰੀ ਵਾਨ। ਠੀਕ ਹੈ ਜੀ, ਸੰਮੀ ਮੇਰੀ ਵਾਨ ਇਹ ਸੰਮੀ ਲੋਕ ਨਾਚ ਦੀ ਪ੍ਰਚਲਿਤ ਲਾਈਨ ਹੈ, ਪ੍ਰਚਲਿਤ ਲੋਕ ਧੁਨ ਹੈ, ਸਤਰ ਹੈ। ਅੱਗੇ ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਬਾਲੜੀਆਂ ਨਾਲ ਸੰਬੰਧਿਤ ਲੋਕ ਨਾਚ ਕਿਹੜਾ ਹੈ? ਬਾਲੜੀਆਂ ਭਾਵ ਬੱਚੀਆਂ ਨਾਲ ਸੰਬੰਧਿਤ ਲੋਕ ਨਾਚ ਕਿਹੜਾ ਹੈ? ਤਾਂ ਇਹ ਹੈ ਕਿੱਕਲੀ। ਕਿੱਕਲੀ ਦਾ ਲੋਕ ਨਾਚ ਬੱਚੀਆਂ ਦੁਆਰਾ ਗਾਇਆ ਜਾਂਦਾ ਹੈ। ਨੈਕਸਟ ਪ੍ਰਸ਼ਨ ਹੈ, ਕਿੱਕਲੀ ਵਿੱਚ ਮੁੱਖ ਰੂਪ ਵਿੱਚ ਕਿਹੜੇ ਰਿਸ਼ਤੇ ਨੂੰ ਵਧੇਰੇ ਮਹੱਤਤਾ ਦਿੱਤੀ ਜਾਂਦੀ ਹੈ? ਇਸ ਦੇ ਵਿੱਚ ਭੈਣ ਭਰਾ ਦੇ ਰਿਸ਼ਤੇ ਨੂੰ ਵਧੇਰੇ ਮਾਨਤਾ ਦਿੱਤੀ ਜਾਂਦੀ ਹੈ, ਮਹੱਤਤਾ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਕਿੱਕਲੀ ਵਿੱਚ ਕਿਹੜਾ ਲੋਕ ਬੋਲ ਪ੍ਰਚਲਿਤ ਹੈ? ਤਾਂ ਇਸ ਦੇ ਵਿੱਚ ਜਿਹੜਾ ਲੋਕ ਬੋਲ ਪ੍ਰਚਲਿਤ ਹੈ ਉਹ ਹੈ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ। ਠੀਕ ਹੈ ਜੀ, ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਫਿੱਟੇ ਮੂੰਹ ਜਮਾਈ ਦਾ, ਇੱਦਾਂ ਕਿਹਾ ਜਾਂਦਾ ਹੈ। ਅੱਗੇ ਦੇਖੋ, ਜੋਟੇਦਾਰ ਅੱਠ ਦੇ ਹਿੰਦਸੇ ਵਰਗਾ ਜੁੱਟ ਨਾਚ ਲੋਕ ਨਾਚ ਕਿਹੜਾ ਹੈ? ਤਾਂ ਇਹ ਹੈ ਕਿੱਕਲੀ। ਇਹਦੇ ਵਿੱਚ ਅੱਠ ਜਣਿਆਂ ਦਾ ਜੋਟਾ ਵੀ ਬਣਾ ਲਿਆ ਜਾਂਦਾ ਹੈ ਅਤੇ ਇਸ ਨੂੰ ਜੋਟੇਦਾਰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਕਿੱਕਲੀ ਦੀ ਪੇਸ਼ਕਾਰੀ ਦਾ ਢੰਗ ਕੀ ਹੈ? ਦੋ ਕੁੜੀਆਂ ਦਾ ਜੋਟਾ ਸੱਜਾ ਸੱਜੇ ਵਿੱਚ ਅਤੇ ਖੱਬਾ ਖੱਬੇ ਹੱਥ ਵਿੱਚ, ਦੋਨੋਂ ਪੈਰ ਆਪਸ ਨਾਲ ਜੋੜ ਕੇ ਸਰੀਰਕ ਭਾਰ ਦੇ ਨਾਲ ਪਿੱਛੇ ਨੂੰ ਹੁਲਾਰ ਕੇ ਘੁੰਮਦੀਆਂ ਨੇ ਕੁੜੀਆਂ, ਉਸ ਨੂੰ ਇਸ ਤਰੀਕੇ ਨਾਲ ਉਹ ਕਿੱਕਲੀ ਨੂੰ ਪੇਸ਼ ਕਰਦੀਆਂ ਹਨ। ਕਿਹੜਾ ਲੋਕ ਨਾਚ ਜਿਸ ਵਿੱਚ ਹੁੱਲੇ ਸ਼ਬਦ ਦਾ ਉਚਾਰਨ ਵਾਰ-ਵਾਰ ਹੁੰਦਾ ਹੈ? ਤਾਂ ਇਹ ਹੈ ਹੁੱਲੇ ਹੁਲਾਰੇ। ਪੰਜਾਬੀ ਮਰਦਾਂ ਦਾ ਪ੍ਰਮੁੱਖ ਲੋਕ ਨਾਚ ਕਿਹੜਾ ਹੈ? ਤਾਂ ਇਹ ਹੈ ਜੀ ਭੰਗੜਾ। ਭੰਗੜਾ ਪੰਜਾਬ ਦੇ ਗੱਭਰੂਆਂ ਦਾ, ਮੁੰਡਿਆਂ ਦਾ ਪ੍ਰਸਿੱਧ ਲੋਕ ਨਾਚ ਹੈ। ਭੰਗੜੇ ਵਿੱਚ ਕਿਹੜੇ ਕਿਹੜੇ ਲੋਕ ਸਾਜ਼ ਵਰਤੇ ਜਾਂਦੇ ਹਨ? ਤਾਂ ਇਸ ਦੇ ਵਿੱਚ ਢੋਲ ਹੁੰਦਾ, ਚਿਮਟਾ, ਛੈਣੀ, ਅਲਗੋਜੀ, ਇਹ ਜਿਹੜੇ ਸਾਜ਼ ਹਨ ਵਰਤੇ ਜਾਂਦੇ ਹਨ। ਭੰਗੜਾ ਪਾਉਣ ਦਾ ਭੰਗੜੇ ਦਾ ਪ੍ਰਮੁੱਖ ਲੋਕ ਸਾਜ਼ ਕਿਹੜਾ ਹੈ? ਤਾਂ ਉਹ ਹੈ ਢੋਲ। ਠੀਕ ਹੈ ਜੀ, ਢੋਲ ਦੀ ਥਾਪ ਦੇ ਉੱਤੇ ਭੰਗੜਾ ਪਾਇਆ ਜਾਂਦਾ ਹੈ। ਅਗਲਾ ਪ੍ਰਸ਼ਨ ਦੇਖੋ, ਭੰਗੜਾ ਕਿਸ ਖਾਸ ਮੌਕੇ 'ਤੇ ਪਾਇਆ ਜਾ ਸਕਦਾ ਹੈ? ਕਿਸੇ ਵੀ ਖੁਸ਼ੀ ਦੇ ਮੌਕੇ ਦੇ ਉੱਤੇ ਭੰਗੜਾ ਜਿਹੜਾ ਹੈ ਉਹ ਪਾਇਆ ਜਾ ਸਕਦਾ ਹੈ। ਭੰਗੜੇ ਵਿੱਚ ਆਮ ਤੌਰ 'ਤੇ ਕਿਹੜੇ ਸਰੀਰਕ ਅੰਗਾਂ ਦਾ ਵਧੇਰੇ ਇਸਤੇਮਾਲ ਕੀਤਾ ਜਾਂਦਾ ਹੈ? ਲੱਤਾਂ ਦਾ, ਬਾਹਾਂ ਦਾ, ਉਂਗਲਾਂ, ਹੱਥਾਂ, ਪੈਰਾਂ, ਧੌਣ, ਲੱਕ, ਨੱਕ, ਬੁੱਲ੍ਹ, ਮੋਢੇ, ਗੋਡੇ, ਗਿੱਟੇ, ਪੂਰਾ ਜਿਹੜਾ ਹੈ ਸਰੀਰ ਹੈ ਉਸ ਦੇ ਵਿੱਚ ਇਸਤੇਮਾਲ ਹੁੰਦਾ ਹੈ। ਠੀਕ ਹੈ ਜੀ। ਅੱਗੇ ਦੇਖੋ, ਕੀ ਭੰਗੜੇ ਵਿੱਚ ਨਚਾਰਾਂ ਦੀ ਗਿਣਤੀ ਨਿਸ਼ਚਿਤ ਹੁੰਦੀ ਹੈ? ਨਹੀਂ, ਭੰਗੜੇ ਵਿੱਚ ਇਹਨਾਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ, ਘੱਟ ਵੱਧ ਜੋ ਵੀ ਹੈ ਹੋ ਸਕਦੀ ਹੈ। ਭੰਗੜੇ ਵਿੱਚ ਲੋਕ ਗੀਤ ਦੀ ਕਿਹੜੀ ਵੰਨਗੀ ਪ੍ਰਮੁੱਖ ਰੂਪ ਵਿੱਚ ਵਰਤੀ ਜਾਂਦੀ ਹੈ? ਤਾਂ ਇਹ ਭੰਗੜੇ ਦੇ ਵਿੱਚ ਨਾਲ ਨਾਲ ਬੋਲੀਆਂ ਪਾਈਆਂ ਜਾਂਦੀਆਂ ਹਨ। ਠੀਕ ਹੈ ਜੀ। ਭੰਗੜੇ ਵਿੱਚ ਗੱਭਰੂਆਂ ਦਾ ਪਹਿਰਾਵਾ ਕਿਸ ਤਰ੍ਹਾਂ ਦਾ ਹੁੰਦਾ ਹੈ? ਤਾਂ ਇਸ ਦੇ ਵਿੱਚ ਜਿਹੜਾ ਪਹਿਰਾਵਾ ਹੁੰਦਾ ਹੈ ਸਾਦਾ ਹੁੰਦਾ, ਪੱਗ ਹੁੰਦਾ, ਝੱਗਾ, ਲਾਚਾ, ਕੋਠਾ, ਕੁੜਤੀ, ਇਹ ਜਿਹੜਾ ਹੈ ਉਸ ਦਾ ਪਹਿਰਾਵਾ ਹੁੰਦਾ ਹੈ ਭੰਗੜੇ ਪਾਉਣ ਵਾਲੇ ਮੁੰਡਿਆਂ ਦਾ, ਗੱਭਰੂਆਂ ਦਾ। ਪੱਛਮੀ ਪੰਜਾਬ ਦੇ ਕਿਸੇ ਇੱਕ ਮਰਦਾਵੇ ਲੋਕ ਨਾਚ ਦਾ ਨਾਂ ਲਿਖੋ। ਤਾਂ ਇਹ ਹੈ ਝੂਮਰ। ਠੀਕ ਹੈ ਜੀ, ਝੂਮਰ ਗਾਇਆ ਜਾਂਦਾ ਹੈ। ਜਿੱਤ ਦਾ ਨਾਚ ਕਿਸ ਨਾਚ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਜੀ ਲੁੱਡੀ ਨੂੰ। ਆਪਾਂ ਕਹਿੰਦੇ ਨਹੀਂ ਅੱਜ ਬੜੀਆਂ ਲੁੱਡੀਆਂ ਪਾ ਰਿਹਾ, ਮਤਲਬ ਕਿ ਕੀ ਜਿੱਤ ਕੇ ਆ ਗਿਆ। ਠੀਕ ਹੈ।
ਅਗਲਾ ਪ੍ਰਸ਼ਨ ਹੈ, ਮਾਲਵੇ ਦੇ ਕਿਸ ਇੱਕ ਕਿਸੇ ਇੱਕ ਪ੍ਰਚਲਿਤ ਲੋਕ ਨਾਚ ਦਾ ਨਾਮ ਲਿਖੋ। ਮਾਲਵੇ ਦਾ ਜਿਹੜਾ ਲੋਕ ਨਾਚ ਹੈ ਉਹ ਹੈ ਮਲਵਈਆਂ ਦਾ ਗਿੱਧਾ ਜਾਂ ਮਲਵਈ ਗਿੱਧਾ। ਇਹ ਮਰਦਾਂ ਦਾ ਗਿੱਧਾ ਹੈ। ਮਲਵਈਆਂ ਦੇ ਗਿੱਧੇ ਵਿੱਚ ਕਿਹੜੇ ਸਾਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ? ਇਸ ਦੇ ਵਿੱਚ ਢੋਲਕ, ਅਲਗੋਜੇ, ਬੁਗਦੂ, ਚਿਮਟਾ, ਗੜਵੇ, ਬਾਲਟੀ, ਛੈਣੇ ਆਦਿ ਵਰਤੇ ਜਾਂਦੇ ਹਨ। ਕਿਹੜੇ ਮਰਦਾਵੇਂ ਲੋਕ ਨਾਚ ਨੂੰ ਗਿੱਧੇ ਵਜੋਂ ਵੀ ਜਾਣਿਆ ਜਾਂਦਾ ਹੈ? ਤਾਂ ਇਹ ਮਰਦਾਂ ਮਲਵਈ ਗਿੱਧਾ ਹੁੰਦਾ ਹੈ। ਠੀਕ ਹੈ ਜੀ, ਮਲਵਈ ਗਿੱਧੇ ਨੂੰ ਮਰਦਾਂ ਦਾ ਗਿੱਧਾ ਵੀ ਕਿਹਾ ਜਾਂਦਾ ਹੈ। ਮਲਵਈਆਂ ਦੇ ਗਿੱਧੇ ਵਿੱਚ ਲੋਕ ਬੋਲੀਆਂ ਦੀ ਕਿਹੜੀ ਵੰਨਗੀ ਵਰਤੀ ਜਾਂਦੀ ਹੈ? ਤਾਂ ਇਸ ਦੇ ਵਿੱਚ ਲੰਮੀਆਂ ਬੋਲੀਆਂ ਜਿਹੜੀਆਂ ਹਨ ਉਹ ਵਰਤੀਆਂ ਜਾਂਦੀਆਂ ਹਨ। ਅਗਲਾ ਪ੍ਰਸ਼ਨ ਹੈ, ਝੁੰਮਰ ਲੋਕ ਨਾਚ ਵਿੱਚ ਆਮ ਗਾਇਆ ਜਾਣ ਵਾਲਾ ਲੋਕ ਗੀਤ ਕਿਹੜਾ ਹੈ? ਤਾਂ ਇਹ ਹੈ ਲੰਘ ਆ ਜਾ ਪੱਤਣ ਚਨਾਅ ਦਾ ਓਏ ਯਾਰ। ਠੀਕ ਹੈ ਜੀ, ਇਹ ਲੋਕ ਗੀਤ ਗਾਇਆ ਜਾਂਦਾ ਹੈ। ਇਸਤਰੀਆਂ ਦੇ ਗਿੱਧੇ ਦਾ ਪਹਿਰਾਵਾ ਕਿਸ ਤਰ੍ਹਾਂ ਦਾ ਹੁੰਦਾ ਹੈ? ਲਹਿੰਗਾ, ਕਮੀਜ਼, ਕੁੜਤੀ, ਸਿਰ 'ਤੇ ਚੁੰਨੀ, ਲੋੜ ਅਨੁਸਾਰ ਹਾਰ ਸ਼ਿੰਗਾਰ ਇਹ ਕਰ ਸਕਦੀਆਂ ਹਨ। ਇਸ ਤਰੀਕੇ ਨਾਲ ਇਹ ਜਿਹੜਾ ਪਹਿਰਾਵਾ ਹੁੰਦਾ ਹੈ ਇਸਤਰੀਆਂ ਦਾ ਗਿੱਧਾ ਪਾਉਣ ਦੇ ਸਮੇਂ। ਕਿਸ ਨਾਚ ਨੂੰ ਲੋਕ ਨਾਚ ਕਿਹਾ ਜਾਂਦਾ ਹੈ? ਜਿਹੜਾ ਨਾਚ ਲੋਕ ਸਮੂਹ ਦੀ ਪ੍ਰਵਾਨਗੀ ਨਾਲ ਪਰੰਪਰਾਗਤ ਰੂਪ ਵਿੱਚ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਰਹਿੰਦਾ ਹੈ, ਉਸ ਨੂੰ ਲੋਕ ਨਾਚ ਕਿਹਾ ਜਾਂਦਾ ਹੈ। ਤਾਂ ਇਹ ਹੈ ਆਪਣੀ ਅੱਜ ਦੀ ਵੀਡੀਓ ਦਾ ਅੰਤਮ ਪ੍ਰਸ਼ਨ, ਮੁਟਿਆਰਾਂ ਦਾ ਸਾਰੇ ਲੋਕ ਨਾਚਾਂ ਵਿੱਚੋਂ ਸਭ ਤੋਂ ਸਾਦਾ ਤਾੜੀ ਨਾਚ ਕਿਹੜਾ ਹੈ? ਤਾਂ ਇਹ ਹੈ ਸੰਮੀ। ਤਾਂ ਇਹ ਸੀ ਆਪਣੀ ਅੱਜ ਦੀ ਇਸ ਵੀਡੀਓ ਦਾ ਅੰਤਿਮ ਪ੍ਰਸ਼ਨ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ ਅਤੇ ਤੁਹਾਡੇ ਲਈ ਬੈਨੀਫੀਸ਼ੀਅਲ ਹੋਏਗੀ। ਬਹੁਤ ਜਲਦ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਤੁਹਾਨੂੰ। ਠੀਕ ਹੈ ਜੀ, ਆਸ਼ਾ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋਗੇ। ਧੰਨਵਾਦ।